ਮੈਂ ਸਮੀਨਾਪੀ ਇੱਕ ਛੋਟੀ ਜੀ ਮੀਟਿੰਗ ਰੱਖੀ ਸੀ ਬਾੜਾ ਸਾਹਿਬ ਨੇ ਪਰ ਜੋ ਦੇਖਣ ਵਿੱਚ ਆਇਆ ਵਾ ਇਤਨੀ ਵਧੀਆ ਇਹਨਾਂ ਨੇ ਮੀਟਿੰਗ ਕੀਤੀ ਹੈ ਕਿ 5000 ਨੌਜਵਾਨ ਮੁੰਡਾ ਜਿਹੜਾ ਵਾ ਉਹਨਾਂ ਨੇ ਮੋਟਰਸਾਈਕਲਾਂ ਤੇ ਸਵਾਗਤ ਕੀਤਾ ਗੈਰ ਸਿੱਖ ਭਾਈਚਾਰੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਜਿੰਦਾਬਾਦ ਦੇ ਨਾਰੇ ਲਾਇੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਦੇ ਨਾਰੇ ਲਾਏ ਜਿਲੇ ਦੇ ਜਥੇਦਾਰ ਦੇ ਨਾਰੇ ਲਾਏ ਵਾੜਾ ਸਾਹਿਬ ਦੇ ਨਾਰੇ ਲਾਏ ਉਹਨਾਂ ਦਾ ਇੰਨਾ ਕਰੰਟ ਵੇਖ ਕੇ ਮੈਨੂੰ ਯਾਦ ਆਉਂਦਾ ਕਿ ਬਜ਼ੁਰਗ ਕਹਿੰਦੇ ਹੁੰਦੇ ਸੀ ਮੀਂਹ ਪੈਂਦਿਆ ਹੋਣਾ ਤੇ ਹਵਾ ਦਾ ਰੁਖ ਵੇਖ ਕੇ ਕਹਣਾ ਪੁੱਤਰੋ ਹੁਣ ਬੱਦਲ ਚੜਾ ਜਾਣਾ ਵਾ ਤੇ ਡੰਗਰਾਂ ਨੂੰ ਪੱਠੇ ਬਾਹਰ ਹੀ ਪਾਵਾਂਗੇ ਇਹ ਹਵਾ ਦਾ ਰੁਖ ਜਿਹੜਾ ਲੋਕਾਂ ਦੇ ਚਿਹਰਿਆਂ ਤੋਂ ਅੱਜ ਪੜ ਕੇ ਮੈਂ ਦੱਸਣ ਲੱਗਾ ਵਾਂ ਵੇ ਆਉਣ ਵਾਲਾ ਜਿਹੜਾ ਸਮਾਂ ਵਾ ਉਹ ਇਹ ਸਰਕਾਰ ਜਾ ਰਹੀ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹ ਸਰਕਾਰ ਸਤਾਈ ਚ ਆ ਰਹੀ ਏ ਇਹਨੂੰ ਕੋਈ ਰੋਕ ਹੀ ਨਹੀਂ ਸਕਦਾ ਇਹ ਹਵਾ ਅਗਲੇ ਮਹੀਨੇ ਹੋਰ ਤੇਜ਼ ਹੋਵੇਗੀ ਉਦੋਂ ਅਗਲੇ ਮਹੀਨੇ ਹੋਰ ਤੇਜ਼ ਹੋਵੇਗੀ ਤੇ ਪੰਜਾਂ 6 ਮਹੀਨਿਆਂ ਦੇ ਵਿੱਚ ਨੇਰੀ ਬਣ ਜਾਊਗੀ ਤੇ ਇਸਂਦੇਰੀ ਅੱਗੇ ਕੋਈ ਖਲੋ ਨਹੀਂ ਸਕੂਗਾ ਬੋਲੇ ਸੋਨਿਹਾਲ ਹੌਸਲੀਓਂ ਦਾਲੇ ਪਿਛਲਿਆਂ ਦਿਨਾਂ ਵਿੱਚ ਜਦੋਂ ਮੈਂ ਜ਼ਿਲ੍ਹੇ ਦੇ ਵਿੱਚ ਪੈਰ ਰੱਖਿਆ ਤੇ ਕੋਈ ਪਿੰਡ ਨਹੀਂ ਸੀ ਡੇਰੇ ਤੱਕ ਜਿਹੜੇ ਲੋਕ ਬਾਹਰ ਆਣ ਕੇ ਸ਼ਰਕਾਂ ਤੇ ਜਿਨ੍ਹਾਂ ਨੇ ਸਵਾਗਤ ਨਹੀਂ ਕੀਤਾ ਸਾਰੇ ਜ਼ਿਲ੍ਹੇ ਦੇ ਪਿੰਡਾਂ ਵਿੱਚੋਂ ਵਰਕਰਾਂ ਨੇ ਆਪੋ ਆਪਣੀਆਂ ਗੱਡੀਆਂ ਲੈ ਕੇ ਕਾਫਲੇ ਦੇ ਵਿੱਚ ਰਲੇ ਅੱਜ ਮੈਂ ਸਮਝ ਨਾ ਕਿ ਜਿਹੜੀ ਦੂਜੀ ਮੀਟਿੰਗਾਂ ਹੀ ਰੱਖੀ ਐ ਇਹ ਵੀ ਇੱਕ ਜ਼ਿਲੇ ਵਿੱਚ ਨੇਰੀ ਚੱਲਣ ਲੱਗ ਪਈ ਐ ਸਰਕਾਰ ਨੂੰ ਮੈਂ ਕਹਿਣਾ ਚਾਹੁੰਨਾ ਤੁਹਾਡੇ ਕੋਲ ਬੜੀ ਵੱਡੀ ਪਾਵਰ ਆ ਤੁਸੀਂ ਜਿਹਨੂੰ ਫੜ ਕੇ ਮਰਜ਼ੀ ਅੰਦਰ ਦੇ ਦਿਓ ਜਿਹਦਾ ਮਰਜ਼ੀ ਮੂੰਹ ਬੰਦ ਕਰ ਦਿਓ ਜਿਹਨੂੰ ਮਰਜ਼ੀ ਛਿੱਤਰ ਮਾਰ ਦਿਓ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਤੁਹਾਨੂੰ ਕੋਈ ਕਹਿ ਵੀ ਨਹੀਂ ਸਕਦਾ ਪਰ ਯਾਦ ਰੱਖੋ ਇਹ ਸਮਾਂ ਜਿਹੜਾ 5 ਸਾਲ ਬਾਅਦ ਪੰਜਾਬ ਦੇ ਲੋਕ ਬਦਲ ਦਿੰਦੇ ਨੇ ਕੈਪਟਨ ਮਨਿੰਦਰ ਸਿੰਘ ਨੇ ਸਾਨੂੰ ਬਹੁਤ ਕੁੱਟਿਆ ਕੇਸ ਬਣਾਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉਹਨਾਂ ਦੀ ਘਰ ਦੀ ਤੇ ਉਹਨਾਂ ਦੇ ਬੇਟੇ ਅੱਜ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਕੇਸ ਬਣਾਏ ਕਾਲੋਂ ਸਾਹਿਬ ਤੇ ਕੇਸ ਬਣਾਏ ਬ੍ਰਹਮਪੁਰੇ ਦੇ ਕੇਸ ਬਣਾਏ ਮੇਰੇ ਤੇ ਕੇਸ ਬਣਾਏ ਕੁਹਾੜ ਤੇ ਕੇਸ ਬਣਾਏ ਲੇਕਿਨ ਜਦੋਂ 5 ਸਾਲ ਹੋਏ ਲੋਕਾਂ ਨੇ ਸਾਨੂੰ ਬਹੁਤ ਵੱਡਾ ਬਹੁਮਤ ਦਿੱਤਾ ਕਿ ਜਦੋਂ ਕੈਪਟਨ ਨੂੰ ਵੱਟ ਚੜਿਆ ਤੇ ਦੂਜੇ ਤੀਜੇ ਮਹੀਨੇ ਕਟੜ ਚ ਖਲੋਕ ਕੇ ਹੱਥ ਜੋੜਨ ਲੱਗ ਪਿਆ ਤੇ ਬਾਦਲ ਨੇ ਵਿਧਾਨ ਸਭਾ ਵਿੱਚ ਕਿਹਾ ਜੇ ਕੈਪਟਨ ਤੈਨੂੰ ਮaaf ਕੀਤਾ ਤੇਰੇ ਕੇਸ ਵਾਪਸ ਲੈ ਲੇ ਇਹ ਤਾਕਤਾਂ ਜਿਹੜੀਆਂ ਨੇ ਇਹ ਸਾਡੇ ਪਿਓ ਦੀ ਮਲਕੀਅਤ ਨਹੀਂ ਸਰਕਾਰਾਂ ਰੱਬ ਦੀ ਤਾਕਤ ਨੇ ਰੱਬ ਦੀ ਤਾਕਤ ਜਿਹੜੀ ਹੈ ਉਹ ਇੱਕ ਥਾਂ ਟਿਕਦੀ ਨਹੀਂ ਜੇ ਪਾਪ ਦੀ ਪੰਡ ਜਿੱਦੀ ਭਾਰੀ ਹੋ ਜਾਏ ਉਹ ਡੁੱਬ ਜਾਂਦੀ ਏ ਤੇ ਜਿਹੜਾ ਚੰਗੇ ਕੰਮ ਕਰਦਾ ਵਾ ਉਹਨੂੰ ਤਾਰ ਦਿੰਦੀ ਏ ਜਿਹਦੇ ਮੱਥੇ ਤੇ ਲਕੀਰਾਂ ਐਮ ਐਲ ਏ ਵਜ਼ੀਰ ਬਣਦੀਆਂ ਜਾਂ ਚੀ ਮੰਤਰੀ ਬਣਦੀਆਂ ਲਿਖੀਆਂ ਨੇ ਉਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤੇ ਜਿਹਦੇ ਨਹੀਂ ਲਿਖੀਆਂ ਲੱਖ ਪਾਪੜ ਵੇਲੇ ਉਹ ਪਿੰਡ ਦਾ ਮੈਂਬਰ ਪੰਚਾਇਤ ਵੀ ਨਹੀਂ ਬਣਦਾ। ਬੜੇ ਗਦਾਸਪੁਰ ਨੂੰ ਗਰੁੱਪ ਦੂਜਾ ਬਣਿਆ। ਉਹ ਕਦੇ ਪਤਾ ਲੱਗਾ ਮੀਟਿੰਗ ਕੀਤੀ ਉਹਨਾਂ ਕੋਖਰੇ। ਸਾਰੇ ਆ ਜਾਣਗੇ ਕੇ ਨੇ ਰਹਿਣਾ ਨੀਗਾ। ਮੈਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਸਾਡਾ ਤੇ ਫਾਇਦਾ ਲੈ ਲਓ। ਜਿਹੜੇ ਮੇਰੀ ਉਮਰ ਦੇ ਨੇ ਉਹਨਾਂ ਪੰਜਾਂ ਸਾਲਾਂ ਨੂੰ ਚਲਾਣਾ ਕਰ ਜਾਣਾ। ਜਿਹੜੇ ਨਵੇਂ ਮੁੰਡੇ ਨੇ ਉਹਨਾਂ ਦੀ 10 ਸਾਲ ਉਮਰ ਕੱਟ ਜਾਣੀ ਹੈ ਤੇ ਇੱਥੇ ਤਾਂ ਪੰਜਾਂ ਪੰਜਾਂ ਸਾਲਾਂ ਬਾਅਦ ਸ਼ੀਟਾਂ ਬਦਲ ਜਾਂਦੀਆਂ ਨੇ ਪਤਾ ਨਹੀਂ ਕਿਹੜਾ ਨੰਬਰ ਲੱਗ ਜਾਣਾ ਵਾ ਮੇਰੀ ਜ਼ਿੰਦਗੀ ਵਿੱਚ ਕਈ ਮੁੱਖ ਮੰਤਰੀ ਬਦਲੇ ਕਈ ਮਨਿਸਟਰ ਬਦਲੇ ਕਈ ਐਮਐਲਏ ਬਦਲੇ ਮੇਰੇ ਜ਼ਿਲ੍ਹੇ ਦੇ ਐਮਐਲਏ ਬਦਲੇ ਹਲਕਿਆਂ 'ਚੋਂ ਇਸ ਕਰਕੇ ਮੌਕਾ ਨਹੀਂ ਉਹਨਾਂ ਨੂੰ ਖਿਜਾਉਣਾ ਚਾਹੀਦਾ ਸਾਨੂੰ ਤੇ ਵਰਤ ਲੈਣ ਜਿੰਨਾ ਵਰਤ ਸਕਦੇ ਨੇ ਸਾਰਿਆਂ ਨੂੰ ਬੇਨਤੀ ਕਰਨਾ ਕਿ ਮੈਂ ਜਿੱਥੇ ਤੁਹਾਡੇ ਕੰਮ ਆ ਸਕਾਂ ਮੈਨੂੰ ਵਰਤ ਲੋ ਮੇਰੇ ਸਾਥੀਆਂ ਨੂੰ ਵਰਤ ਲੋ ਸਰਕਾਰ ਬਣਾਉਣੀ ਐ ਤੇ ਨਹੀਂ ਤੇ ਭਾਈ ਉਹਦਾ ਨੁਕਸਾਨ ਤੁਹਾਡਾ ਹੀ ਹੋਣਾ ਵਾ ਜੇ ਸਾਨੂੰ ਨਾ ਵਰਤ ਸਕੀ ਤੇ ਧੱਕਾ ਕਰਨਾ ਤੇ ਸਰਕਾਰਾਂ ਦਾ ਕੰਮ ਹੈ ਮੈਂ ਪਹਿਲਾਂ ਹੀ ਕਹਿੰਦਾ ਜਿਹਨੂੰ ਮਰਜੀ ਫੜ ਕੇ ਅੰਦਰ ਦੇ ਦੇਣ ਉਹਦੇ ਨਾਲ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਸਰਪੰਚ ਸਾਰੇ ਹੀ ਸਾਡੇ ਨਾਲ ਸੀ ਤੇ ਅੱਧੇ ਇੱਕ ਕਾਂਗਰਸ ਨਾਲ ਸੀਗੇ ਤੇ ਸੁੱਤਿਆਂ ਪਿਆਈ ਆਮ ਪਾਰਟੀ ਨੂੰ ਲੋਕਾਂ ਨੇ ਜਿਤਾ ਕੇ ਸਰਕਾਰ ਬਣਾਤੀ ਤੇ ਹੁਣ ਸਰਪੰਚ ਸਾਰੇ ਇਹਨਾਂ ਨਾਲ ਹੋਣੇ ਨੇ ਤੇ ਵੋਟਰ ਸਾਰੇ ਹਮਣੀ ਅਕਾਲੀ ਦਲ ਨੇ ਜਿਆਦਾ ਸੁਚਾਸਣ ਜੀ ਲਗਾਉਣ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਤੇ ਉਹਨਾਂ ਦੇ ਸਵਾਗਤ ਵਾਸਤੇ ਦੀਨਾ ਨਗਰ ਦੇ ਸਰਕਲ ਦੇ ਵਰਕਰਾਂ ਦੀ ਮੀਟਿੰਗ ਰੱਖੀ ਜੀ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਨਾਲ ਗਰਮ ਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਨੌਜਵਾਨਾਂ ਨੇ ਬੜਾ ਉਤਸ਼ਾਹ ਵਖਾ ਕੇ ਉਹਨਾਂ ਰਸਤੇ ਵਿੱਚ ਵੱਡੇ ਜਲੂਸ ਦੀ ਸ਼ਕਲ ਚ ਲੈ ਕੇ ਆਏ ਨੇ ਤੁਸੀਂ ਵੇਖਿਆ ਇਹ ਲੋਕਾਂ ਵਿੱਚ ਲਹਿਰ ਹੀ ਉੱਠਵੀ ਆ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਜਿਹੜੇ ਆ ਉਹ ਨਾਰੇ ਮਾਰ ਰਹੇ ਨੇ ਅਰਦਾਸਾਂ ਕਰ ਰਹੇ ਨੇ ਆਉਣ ਵਾਲੇ ਸਤਾਈ ਵਿੱਚ ਅਕਾਲੀ ਦਲ ਦੀ ਸਰਕਾਰ ਬਣੂਗੀ ਔਰ ਸਾਨੂੰ ਮਿਹਨਤੀ ਵਧੀਆ ਲੀਡਰ ਜਿਲ੍ਹੇ ਦੇ ਪ੍ਰਧਾਨ ਮਿਲ ਗਏ ਆ ਅਸੀਂ ਇਹਨਾਂ ਦੀ ਗਵਾਹੀ ਵਿੱਚ ਸਰਕਾਰ ਬਣਾਉਣਾ ਹੈ